ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਆ ਵੀਰ ਸਰਮੁਖ ਸਿੰਘ ਹੋਣਾ ਦੇ ਫਾਰਮ ਤੇ। ਅੱਜ ਇਹਨਾਂ ਦੇ ਕੋਲ ਟੋਟਲ ਤਿੰਨ ਵੈੜਾਂ ਵਿਕਾਊ ਆ, ਹੌਲੇ ਹੌਲੇ ਰੇਟ ਆ। ਬਾਕੀ ਸਾਰੇ ਭਰਾ ਜਾਣਦੇ ਆ ਜਿਹੜੇ ਆਪਣੇ ਨਾਲ ਜੁੜੇ ਆ, ਛੋਟੇ ਮੁੱਲ ਦੀਆਂ ਵੈੜਾਂ ਇਹਨਾਂ ਕੋਲ ਅਕਸਰ ਮਿਲ ਜਾਂਦੀਆਂ ਨੇ। ਸਰਮੁਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਭਾਜੀ, ਕਾਇਮ ਸਿਹਤਾਂ?
ਕਿਰਪਾ ਹੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਸਰਮੁਖ ਵੀਰ, ਅੱਜ ਟੋਟਲ ਤਿੰਨ ਨਗ ਨੇ ਆਪਣੇ ਕੋਲ, ਬੱਚੀਆਂ ਦੋ ਸੂਈਆਂ ਜਿਹੜੀਆਂ ਦੁੱਧ ਤੇ ਚੱਲਣ ਡੀਆਂ, ਇੱਕ ਗੱਭਣ ਆ ਵੈੜ।
ਹਾਂਜੀ ਸੰਧੂ ਸਾਹਿਬ, ਤਿੰਨ ਆ ਗਏ ਜੀ। ਹਾਂਜੀ, ਇੱਕ ਗੱਭਣ ਹੈ ਜੀ।
ਇੱਥੋਂ ਹੀ ਸ਼ੁਰੂਆਤ ਕਰਦੇ ਆ।
ਹਾਂਜੀ।
ਜਰਸੀ ਨਸਲ ਦੇ ਵਿੱਚ ਆਹ ਵੈੜ ਆਪਣੇ ਕੋਲ।
ਸੰਧੂ ਸਾਹਿਬ, ਇਹਨੂੰ ਤੀਸਰਾ ਦਿਨ ਹੋ ਗਿਆ ਸੂਈ ਨੂੰ ਅੱਜ।
ਲਓ ਜੀ, ਅੱਜ ਤੀਜਾ ਦਿਨ ਆ, ਬੌਲੇ ਦੇ ਵਿੱਚ ਹੀ ਚੱਲਣ ਡਈ ਆ।
ਅੱਠ ਲੀਟਰ ਬੋਲਾ ਜੀ ਸੰਧੂ ਸਾਹਿਬ ਇਹਦੇ ਥੱਲੇ।
ਅੱਠ ਲੀਟਰ ਬੌਲਾ ਤੇ ਜਰਸੀ ਵੱਛੀ ਆ। ਬਾਕੀ ਥੱਲਿਓਂ ਮੇਰਾ ਵੀਰ ਆ ਲਾਗਿਓ ਵਿਖਾ ਦਿਆ ਜੇ ਇੱਕ ਵਾਰੀ ਜਸ਼ਨ, ਮਾਰ ਕੈਮਰਾ।
ਮਗਰ ਵੀ ਜੱਸੀ ਵੱਛੀ, ਬਾਕੀ ਮੋਟੀ ਮੋਟੀ ਥਾਣੇ ਆ ਜੀ।
ਹੱਥੀ ਮੁੱਠੀ ਦਾ ਥਣ ਆ ਤੇ ਚਾਰੇ ਥਾਣਾ ਕੋਈ ਫੋੜ ਚਾਂਗ ਨਹੀਂ ਗੀ।
ਬਾਕੀ ਠੰਡੀ ਸੀਲ ਕਰਮ ਵਾਲੀ।
ਅੱਜ ਤੀਜੇ ਦਿਨ ਦੀ ਸੂਈ ਆ ਤੇ ਦੂਜਾ ਸੂਆ ਆ। ਮਗਰ ਬੱਚਾ ਚੈੱਕ ਕਰਾ ਦੀ, ਆ ਵੱਛੀ ਆ ਮਗਰ, ਠੀਕ ਆ।
ਹਾਂਜੀ।
ਨਾੜੂਆ ਨਾਲ ਆ ਬੱਚੇ ਦੇ, ਇਹ ਮਗਰ ਵੱਛੀ ਆ ਤੇ ਇਸ ਵਕਤ ਅੱਠ ਲੀਟਰ ਬਿਲਕੁਲ ਓਕੇ।
ਓਕੇ ਓਕੇ ਸੰਧੂ ਸਾਹਿਬ, ਅੱਠ ਲੀਟਰ ਬੋਲਾ ਜਿਹੜਾ ਆਪਾਂ ਚਵਾ ਕੇ ਦੇਣਾ ਜੀ।
ਠੀਕ ਆ। ਇਹਦਾ ਸਰਮੁਖ ਜਰਸੀ ਦਾ ਮੁੱਲ ਕੀ ਆ?
ਮੁੱਲ ਸੰਧੂ ਸਾਹਿਬ ਪੰਜ ਚਾਲੀ ਜੋ ਮਰਜ਼ੀ ਕਰੇ, ਤੀਹ ਹਜ਼ਾਰ ਦੀ ਵੈਟ ਦੇਣੀ ਅੱਜ ਆਪਾਂ ਇਹ।
ਲਓ ਵੀ ਤੀਹ ਹਜ਼ਾਰ ਦੀ ਯੈਸ ਨੋ ਆ, ਪੈਂਤੀ, ਚਾਲੀ, ਅਠੱਤੀ ਮੁੱਲ ਕੁਛ ਵੀ ਕਰਾ ਲਓ, ਤੀਹ ਹਜ਼ਾਰ ਦੀ ਸਰਮਖਾਂ ਦਾ ਵੀ ਯੈਸ ਨੋ ਆ, ਠੀਕ ਆ ਜੀ। ਆਹ ਵੇਖੋ ਜੀ, ਆਹ ਸਫਾਈਆਂ ਸਫਾਈਆਂ ਬਹੁਤ ਨੇ।
ਬਾਕੀ ਠੰਡੀ ਸੀਲ ਕਰਮ ਵਾਲੀ, ਕੋਈ ਗੱਲ ਹੀ ਨਹੀਂ।
ਇਹ ਮਾਰਨਿੰਗ ਜਿਹੜੇ ਚੋਏ ਚਵਾਏ ਪਸ਼ੂ ਆ, ਤਕਰੀਬਨ ਚਾਰ ਵਜੇ, ਸਾਢੇ ਚਾਰ ਵਜੇ ਚਵਾਈ ਹੋਈ ਹੈ ਤੇ ਹੁਣ ਗਿਆਰਾਂ ਵੱਜਣ ਡਏ ਆ ਤੇ ਤਰੀਕ,
ਸੰਧੂ ਸਾਹਿਬ, ਸਾਢੇ ਚਾਰ ਵਿੱਚ ਚਵਾਈ ਹੋਈ ਆਪਣੀ। ਹਾਂਜੀ, ਸ਼ਾਮਾਂ ਨੂੰ ਵੀ ਆਪਣੀ ਸਾਢੇ ਚਾਰ ਪੰਜ ਦੇ ਵਿਚਾਲੇ ਚਵਾਈ ਹੁੰਦੀ ਜੀ।
ਹਾਂ, ਤਰੀਕ ਅੱਜ ਛੇ ਜਨਵਰੀ ਆ ਤੇ ਗਿਆਰਾਂ ਵਜੇ ਮਾਰਨਿੰਗ ਦਾ ਟਾਈਮ ਆ। ਇੱਕ ਇੱਧਰ ਵੱਛੀ ਵਿਖਾ ਦਿੰਦੇ ਆ ਭਰਾਵਾਂ ਨੂੰ। ਇਹ ਐਚ ਐਫ ਨਸਲ ਬਰੀਡ ਦੇ ਵਿੱਚ ਆ, ਦੰਦੀ ਦੋਂਦੀ ਆ ਤੇ ਚੌਕ ਦੇ ਮਾੜੇ ਮਾੜੇ ਚੱਕਣੇ ਸਟਾਰਟ ਹੀ ਕੀਤੇ ਆ।
ਦੋ ਦੰਦ ਸੰਧੂ ਸਾਹਿਬ ਬੱਚਾ ਹੈ
ਵੱਡੀ ਵੱਛੀ ਆ, ਕੱਦ ਕੁੱਦ ਬਹੁਤ ਸੋਹਣਾ ਤੇ ਮਗਰੋਂ ਵੱਛੀ ਇਹਦੀ ਸੀਗੀ ਲਾ ਲਈ ਉਹਨਾਂ ਨੇ।
ਤੇ ਵੱਡੇ ਕੱਦ ਕਾਠ ਦੇ ਵਿੱਚ ਪੂਰੀ। ਉਹਨਾਂ ਲਾ ਲਈ ਸੰਧੂ ਸਾਹਿਬ।
ਇਸ ਵਕਤ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਆਪਾਂ ਜਿਹੜਾ ਚਵਾਈ ਕਰਕੇ ਲਿਆ ਬਾਰਾਂ ਲੀਟਰ ਲਿਆ, ਪਰ ਆਪਣੇ ਘਰੇ ਜਿਹੜਾ ਨੌ ਲੀਟਰ ਆਪਣੇ ਘਰ ਦੇ ਦੁੱਧ ਲਿਆ। ਹਾਂਜੀ, ਨੌ ਲੀਟਰ ਚਵਾ ਕੇ ਦਿਆਂਗੇ ਸੰਧੂ ਸਾਹਿਬ ਆਪਾਂ।
ਠੀਕ ਆ ਭਰਾ, ਨੌ ਲੀਟਰ ਹੁਣ ਚਵਾ ਦਈਏ ਨਾ। ਲਓ ਵੀ ਨੌ ਲੀਟਰ ਹੁਣ ਚੋ ਕੇ ਲੈ ਜਾ ਜੇ।
ਹਾਂਜੀ,
ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਫੇਸ, ਛੋਟਾ ਕੰਨ, ਬੋਦੀ ਵਾਲੀ ਵੱਛੀ ਆ। ਇਧਰੋਂ ਜਸ਼ਨ ਮਾੜਾ ਜਿਹਾ ਇਧਰੋਂ ਮਾਰ ਕੇ ਕੈਮਰਾ ਜ਼ਰੂਰ ਵਿਖਾ ਦਈਏ ਭਰਾਵਾਂ ਨੂੰ। ਆ ਲੈ, ਫੇਸ ਚੈੱਕ ਕਰਾ ਦੇ, ਬਾਕੀ ਦੰਦੀ ਦੁੰਦੀ ਚੈੱਕ ਕਰਾ ਦੇ ਲੈ, ਠੀਕ ਆ।
ਨਾ ਦੋ ਦੰਦ ਬੱਚਾ
ਆਹ ਵੇਖੋ, ਦੋ ਤਾਂ ਬਰਾਬਰ ਆ ਤੇ ਚੌਕ ਦੇ ਮਾੜੇ ਮਾੜੇ ਚੱਕੇ ਆ ਤੇ ਮੁੱਠੀ ਥਣ ਆ।
ਚੱਕਣੇ ਜੀ।
ਇਹ ਕਿੰਨੇ ਦੀ ਜਾਊਗੀ ਅੱਜ?
ਸੰਧੂ ਸਾਹਿਬ ਜੈਸ ਨੂੰ ਤੇਤੀ ਹਜ਼ਾਰ ਦੇ ਦਾਂਗੇ ਜੀ, ਬੱਤੀ ਹਜ਼ਾਰ ਦੀ ਦੇ ਦਾਂਗੇ ਜੀ, ਬੱਤੀ ਦੇ ਦਾਂਗੇ।
ਸਿਰਫ ਤੇਤੀ ਹਜ਼ਾਰ, ਬੱਤੀ ਹਜ਼ਾਰ ਦੀ ਲੈ ਜਾਓ, ਠੀਕ ਆ ਜੀ, ਬੱਤੀ ਹਜ਼ਾਰ ਦੀ। ਹਾਂ ਨਾ। ਇੱਧਰ ਇੱਕ ਤੁਹਾਨੂੰ ਵੈੜ ਗਾਂ ਵਿਖਾ ਦਿੰਦੇ ਆ, ਸੂਆ ਕੋਈ ਦੂਜਾ ਕੋਈ ਤੀਜਾ ਮੰਨ ਕੇ ਲੈ ਜਿਆ ਜੇ। ਤੇ ਇਹ ਸਰਮੁਖ ਤੁਸੀਂ ਦੱਸਿਆ ਵੀ ਦਿਨ ਹਜੇ ਅਠਾਰਾਂ ਵੀਹ ਬਾਕੀ,
ਤੇਰਾਂ ਸੰਧੂ ਸਾਹਿਬ ਤੇਈ ਜਨਵਰੀ ਦੇ ਪੂਰੇ ਹੁੰਦੇ ਜੀ ਇਹਦੇ, ਤੇਈ ਜਨਵਰੀ ਜਿਹੜਾ ਆਪਾਂ ਲਿਖਤੀ ਦੇ ਵਿਖਾਏ ਆ ਜੀ।
ਤੇਈ ਜਨਵਰੀ ਨੂੰ। ਲਓ ਵੀ ਅੱਜ ਛੇ ਤਰੀਕ ਆ ਤੇ ਬਾਕੀ ਮੇਰੇ ਭਰਾ ਤੁਸੀਂ ਆਪ ਆਈਡੀਆ ਲਾ ਲਿਆ ਜੇ, ਪੰਦਰਾਂ ਲੈ ਜੇ, ਸੋਲਾਂ ਲੈ ਜੇ, ਪੰਦਰਾਂ ਇੱਥੇ ਇੱਕ ਦਿਨ ਲੈ ਕੇ ਜਾਊਗੀ।
ਹਾਂਜੀ, ਉਹ ਇਹ ਪੰਦਰਾਂ ਸੋਲਾਂ ਦਿਨ ਹੈ ਜੀ। ਬਾਕੀ ਠੰਡੀ ਸੀਲ ਕਰਮ ਵਾਲੀ, ਬਾਕੀ ਠੰਡੀ ਸੀਲ ਹੈ ਜੀ, ਇਦਾਂ ਨਹੀਂ ਉਹ ਨਹੀਂ ਕੋਈ ਲੱਤ ਛੱਡ ਵਾਲੀ
ਸੋ ਹਾਂ, ਹੈ ਠੰਡੀ ਧੀਰੀ ਆ, ਚਲੋ ਪਸ਼ੂ ਮਾੜਾ ਮੋੜ ਕਰ ਕੁਰ ਜਾਂਦੇ ਆ,
ਕਰਦਾ ਹੀ ਕਰਦਾ। ਬਾਕੀ ਇਦਾਂ ਤੇ ਪੁਲਿਸ ਸੰਧੂ ਸਾਹਿਬ ਕੋਈ ਮੰਗਾ ਨਹੀਂ ਇਹਨੂੰ।
ਠੀਕ ਐਦਾਂ ਟਿੱਪ ਕੇ ਤਸੱਲੀ ਕਰਕੇ ਲੈ ਜਾ ਜੇ।
ਹਾਂਜੀ
ਇਹਦਾ ਮੁੱਲ ਕੀ ਕਰਤਾ?
ਸੰਧੂ ਸਾਹਿਬ, ਇਹ ਪੈਂਤੀ ਹਜ਼ਾਰ ਦੀ ਵੈੜ ਦੇਣੀ, ਮੁੱਲ ਚਾਲੀ ਪੰਤਾਲੀ ਜੋ ਮਰਜ਼ੀ ਕਰ ਲਈਏ ਇਸ ਟਾਈਮ ਅੱਜ ਪੈਂਤੀ ਹਜ਼ਾਰ ਦੀ ਅੱਜ ਦੇ ਦੇਣੀ।
ਪੈਂਤੀ ਹਜ਼ਾਰ ਦੀ। ਲਓ ਵੀ ਪੈਂਤੀ ਹਜ਼ਾਰ ਦੀ ਯੈਸ ਨੋ ਆ, ਫਾਈਨਲ ਯੈਸ ਨੋ ਪੈਂਤੀ ਹਜ਼ਾਰ ਦੀ।
ਬਾਕੀ ਇਹ ਵੀ ਕਰਮ ਵਾਲੇ ਨਵੀਂ ਵੈੜ ਹੈ ਜੀ, ਦੂਜਾ ਸੂਆ।
ਹਾਂ, ਆਹ ਵੇਖੋ, ਮੂੰਹ ਮੱਥਾ ਚੈੱਕ ਕਰ ਲਓ, ਕ੍ਰੋਸ ਬਰੀਡ ਆ, ਅੱਗੇ ਗਰਮੀ ਦੀ ਜਿੰਦ ਜਾਨ। ਧੰਨਵਾਦ। ਨੰਬਰ ਇੱਕ ਬੋਲਦੇ ਸਰਮੁਖ।
ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਸ਼ਕਰੀ ਜੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪਿੰਡ ਹੈ ਜੀ।
ਆ ਆ ਠੀਕ ਹੈ ਜੀ,
ਨੇੜੇ ਸਰਹਾਲੀ, ਮੰਡ ਪੱਟੀ, ਜੱਲੇਵਾਲ, ਦਰਗਾਹਪੁਰ ਆਪਾਂ ਬਿਲਕੁਲ ਨੇੜੇ ਨੇੜੇ ਪਿੰਡ ਹੈ ਜੀ।
ਓਕੇ ਜੀ।